Senior secondary girl high school ਛੱਤੀ ਖੂਹੀ ਧਾਰੀਵਾਲ ਦਾ ਨਤੀਜਾ ਸੌ ਪ੍ਰਤੀਸ਼ਤ ਰਿਹਾ। ਰਿਜ਼ਲਟ ਅਨਾਉਂਸ ਕਰਨ ਮੌਕੇ ਮੁੱਖ ਮਹਿਮਾਨ ਵਜੋਂ ਪਹੁੰਚੇ ਨਗਰ ਕੌਂਸਲ ਪ੍ਰਧਾਨ ਹਲਕਾ ਕਾਦੀਆਂ ਵਪਾਰ ਮੰਡਲ ਦੇ ਕੋਆਰਡੀਨੇਟਰ ਅਸ਼ਵਨੀ ਦੁੱਗਲ ਅਤੇ ਪੀਏ ਹਨੀ ਅਤੇ ਨਵਾਂ ਯੁੱਗ ਨਵੀਂ ਸੋਚ ਵੈਲਫੇਅਰ ਸੁਸਾਇਟੀ ਦੇ ਚੇਅਰਮੈਨ ਨੀਰਜ ਮਹਾਜਨ, ਜਿਨ੍ਹਾਂ ਕਲਾਸਾਂ ਵਿੱਚ ਪਹਿਲਾ, ਦੂਸਰਾ ਤੇ ਤੀਸਰਾ ਦਰਜਾ ਹਾਸਲ ਕਰਨ ਵਾਲੇ ਬੱਚਿਆਂ ਨੂੰ ਮੋਮੈਂਟੋ ਦੇ ਕੇ ਸਨਮਾਨਿਤ ਕੀਤਾ। ਨਗਰ ਕੌਂਸਲ ਧਾਰੀਵਾਲ ਪ੍ਰਧਾਨ ਅਸ਼ਵਨੀ ਦੁੱਗਲ ਅਤੇ ਨਵਾਂ ਯੁੱਗ ਨਵੀਂ ਸੋਚ ਵੈਲਫੇਅਰ ਸੁਸਾਇਟੀ ਦੇ ਚੇਅਰਮੈਨ ਨੀਰਜ ਮਹਾਜਨ ਨੇ ਪਹਿਲਾਂ ਵੀ ਇਸ ਸਕੂਲ ਦੀ ਬਹੁਤ ਮਦਦ ਕੀਤੀ ਹੈ, ਜਿਵੇਂ ਕਿ ਜਿਹੜੇ ਬੱਚੇ ਆਪਣੀ ਫੀਸ ਨਹੀਂ ਦੇ ਸਕਦੇ, ਉਹਨਾਂ ਦਾ ਸਾਰਾ ਖਰਚਾ ਨੀਰਜ ਮਹਾਜਨ ਅਤੇ ਅਸ਼ਵਨੀ ਦੁੱਗਲ ਕਰਦੇ ਹਨ। ਉਹਨਾਂ ਆਖਿਆ ਕਿ ਜੇਕਰ ਸਕੂਲ ਨੂੰ ਕਿਸੇ ਕਿਸਮ ਦੀ ਵੀ ਜ਼ਰੂਰਤ ਹੋਵੇ ਤਾਂ ਸਾਨੂੰ ਦੱਸ ਦੱਸ ਸਕਦੇ ਹਨ, ਜਿੱਥੋਂ ਤੱਕ ਹੋਵੇਗੀ ਅਸੀਂ ਪੂਰੀ ਮਦਦ ਕਰਾਂਗੇ। ਸਕੂਲ ਪ੍ਰਧਾਨ ਮੁਖਵੰਤ ਸਿੰਘ ਨਾਗੀ ਅਤੇ ਸਕੂਲ ਪ੍ਰਿੰਸੀਪਲ ਮੈਡਮ ਰਣਬੀਰ ਕੌਰ ਨੇ ਆਏ ਹੋਏ ਮੁੱਖ ਮਹਿਮਾਨ ਪ੍ਰਧਾਨ ਅਸ਼ਵਨੀ ਦੁੱਗਲ, ਹਨੀ ਪੀ ਅਤੇ ਨੀਰਜ ਮਹਾਜਨ ਨੂੰ ਮੋਮੈਂਟੋ ਦੇ ਕੇ ਸਨਮਾਨਿਤ ਕੀਤਾ। ਮੁਖਵੰਤ ਸਿੰਘ ਨਾਗੀ ਨੇ ਦੱਸਿਆ ਕਿ ਗੁਰੂ ਨਾਨਕ ਗਰਲ ਸੀਨੀਅਰ ਸਕੈਂਡਰੀ ਸਕੂਲ ਲੜਕੀਆਂ ਦਾ ਸਕੂਲ ਹੈ। ਇੱਥੇ ਬਹੁਤ ਹੀ ਗਰੀਬ ਪਰਿਵਾਰ ਦੀਆਂ ਲੜਕੀਆਂ ਪੜ੍ਹਦੀਆਂ ਹਨ। ਇਹ ਸਕੂਲ ਸ਼ਹਿਰ ਦੇ ਦਾਨੀ ਸੱਜਣਾ ਵੱਲੋਂ ਸਹਿਯੋਗ ਦੇ ਨਾਲ ਚਲਾਇਆ ਜਾ ਰਿਹਾ ਹੈ। ਮੁਖਵੰਤ ਸਿੰਘ ਨਾਗੀ ਅਤੇ ਪ੍ਰਿੰਸੀਪਲ ਮੈਡਮ ਰਣਬੀਰ ਕੌਰ ਨੇ ਦੱਸਿਆ ਕਿ ਇਸ ਸਕੂਲ ਦਾ ਨਤੀਜਾ ਹਰ ਸਾਲ ਸੌ ਪ੍ਰਤੀਸ਼ਤ ਆਉਂਦਾ ਹੈ ਅਤੇ ਸਕੂਲ ਦਾ ਸਟਾਫ ਵੀ ਬਹੁਤ ਮਿਹਨਤੀ ਹੈ। ਉਹਨਾਂ ਇਲਾਕਾ ਨਿਵਾਸੀਆਂ ਨੂੰ ਅਪੀਲ ਕੀਤੀ ਕਿ ਤੁਸੀਂ ਵੀ ਆਪਣੇ ਬੱਚਿਆਂ ਨੂੰ ਗੁਰੂ ਨਾਨਕ ਗਰਲ ਸੀਨੀਅਰ ਸਕੈਂਡਰੀ ਸਕੂਲ ਛੱਤੀ ਖੂਹੀ ਵਿਖੇ ਦਾਖਲਾ ਦਿਵਾਓ। ਵੇਖੋ Tv news india ਦੋ ਸੌ ਪੈਂਹਠ ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਫਤਿਹ। ਅੱਜ ਮੈਨੂੰ ਸਾਡੇ ਸਰਦਾਰ ਮੁਖਵੰਤ ਸਿੰਘ ਨਾਗੀ, ਜੋ ਕਿ ਸਾਡੇ ਧਾਰੀਵਾਲ ਦਾ ਸਕੂਲ ਦੇ ਪ੍ਰਧਾਨ ਨੇ, ਗੁਰੂ ਨਾਨਕ ਗਰਲ ਹਾਈ ਸਕੂਲ ਸਾਡੇ ਧਾਰੀਵਾਲ ਦੇ ਵਿੱਚ ਬਹੁਤ ਹੀ ਵਧੀਆ ਸਕੂਲ ਆ, ਜਿਹਦਾ ਇੱਕ ਨਾਮ ਆ। ਇਹ ਸਕੂਲ ਜਿਹੜਾ ਨਾ ਸਾਡੇ ਇਲਾਕੇ 'ਚ ਜਿਹੜਾ ਵੀ ਗਰੀਬ ਪਰਿਵਾਰ ਦਾ ਬੱਚਾ ਉਹ ਇੱਥੇ ਪੜ੍ਹਦਾ ਵਾ। ਇਹ ਸਕੂਲ ਜਿਹੜਾ ਸਾਡੇ ਸਮਾਜ ਸੇਵੀਆਂ ਦੇ ਥਰੂ ਚੱਲਦਾ ਪਿਆ ਨੇ, ਜਿਸ ਤਰ੍ਹਾਂ ਸਾਡੇ ਜ਼ਿਲ੍ਹੇ ਦੇ ਮੰਨੇ ਪਰਮੰਨੇ ਸਮਾਜ ਸੇਵੀ ਨੀਰਜ ਮਹਾਜਨ ਜੀ, ਉਹਨਾਂ ਨੇ ਵੀ ਇਸ ਸਕੂਲ ਦੀ ਬੜੀ ਮਦਦ ਕਰਦੇ ਆ, ਬੱਚਿਆਂ ਦੀ ਮਦਦ ਕਰਦੇ ਨੇ, ਫੀਸਾਂ ਦੇ ਵਿੱਚ ਵੀ ਬੱਚੇ ਅਡਾਪਟ ਵੀ ਕੀਤੇ ਉਹਨਾਂ ਨੇ। ਮੈਨੂੰ ਬੜੀ ਖੁਸ਼ੀ ਹੋਈ। ਮੈਂ ਪਰਮਾਤਮਾ ਦੇ ਅੱਗੇ ਪ੍ਰਾਰਥਨਾ ਕਰਦਾ ਵੀ ਜਿਸ ਤਰ੍ਹਾਂ ਨੀਰਜ ਹੋਣਾ ਵਰਗੇ ਹੋਣਹਾਰ ਨੇ, ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਤਾਂ ਕਿ ਉਹ ਲੋਕਾਂ ਦਾ ਭਲਾ ਕਰਦੇ ਨੇ, ਲੋੜਵੰਦ ਦੀ ਲੋੜ ਵੀ ਪੂਰੀ ਕਰਦੇ ਨੇ। ਦੂਜਾ ਨੰਬਰ ਸਾਡੇ ਜਿਹੜੇ ਇੱਥੋਂ ਦੇ ਪ੍ਰਧਾਨ ਨੇ ਮੁਖਵੰਤ ਸਿੰਘ ਨਾਗੀ ਜੀ, ਉਹ ਮੈਂ ਇਹਨਾਂ ਨੂੰ ਅੱਜ ਤੋਂ ਨਹੀਂ ਜਾਣਦਾ, ਮੈਂ ਬੜੇ ਚਿਰ ਤੋਂ ਜਾਣਦਾ ਵੀ ਉਹ ਬਹੁਤ ਹੀ ਸਮਾਜ ਸੇਵੀ ਨੇ, ਹਰ ਲੋੜਵੰਦ ਦੀ ਲੋ- ਲੋੜ ਵੀ ਪੂਰੀ ਕਰਦੇ ਨੇ। ਆਹ ਸਕੂਲ ਜਿਹੜਾ ਵਾ ਕਾਫੀ ਸਮੇਂ ਤੋਂ ਚਲਾ ਰਹੇ ਨੇ। ਇੱਥੋਂ ਦੇ ਬੱਚੇ ਜਿਹੜੇ ਆ, ਦੇਖੋ, ਇੱਕ ਗਰੀਬ ਬੱਚੇ ਆ, ਬਹੁਤ ਹੀ ਇੰਟੈਲੀਜੈਂਟ ਬੱਚੇ ਆ, ਉਹਨਾਂ ਨੂੰ ਸਿੱਖਿਆ ਦਿੰਦੇ ਨੇ, ਬੜੇ ਅੱਛੇ ਕੰਮ ਕਰਦੇ ਪਏ ਨੇ। ਬੱਚੇ ਪੜ੍ਹ ਲਿਖ ਕੇ ਵੱਡੇ ਅਫਸਰ ਬਣਨਗੇ, ਆਪਣਾ ਘਰ ਚਲਾ ਸਕਣਗੇ ਤੇ ਇਹਨਾਂ ਨੂੰ ਅਸੀਸਾਂ ਹੀ ਦੇਣਗੇ। ਮੁਖਵੰਤ ਸਿੰਘ ਨਾਗੀ ਜੀ ਬਹੁਤ ਹੀ ਸਮਾਜ ਅੱਛੇ ਸਮਾਜ ਸੇਵੀ ਨੇ। ਮੈਨੂੰ ਬੜੀ ਖੁਸ਼ੀ ਹੋਈ ਹੈ ਮੈਂ ਇੱਥੇ ਆਇਆ ਵਾਂ ਤੇ ਮੈਂ ਸਾਰੇ ਧਾਰੀਵਾਲ ਦੇ ਇਲਾਕਿਆਂ ਨੂੰ ਦੇ ਲੋਕਾਂ ਨੂੰ ਇਹੋ ਹੀ ਪਤਾ ਕਰਾਂ ਵੀ ਇਹ ਸਕੂਲ ਬਹੁਤ ਅੱਛਾ, ਇਹਨਾਂ ਦਾ ਸਟਾਫ, ਪ੍ਰਿੰਸੀਪਲ ਮੈਡਮ ਤੇ ਸਟਾਫ ਇੰਨੇ ਬੱਚਿਆਂ ਨੂੰ ਅੱਛੀ ਕੁਆਲਿਟੀ ਦੀ ਸਿੱਖਿਆ ਦੇ ਰਹੇ ਨੇ, ਤਾਂ ਕਿ ਮੈਂ ਦੇਖਿਆ ਕਾਫੀ ਬੱਚਿਆਂ ਨੇ ਅੱਜ ਬੜੇ ਬੜੇ ਅੱਛੇ ਨੰਬਰ ਲਏ ਨੇ, ਨੱਬੇ ਪਰਸੈਂਟ, ਪਚਾਨਵੇਂ ਪਰਸੈਂਟ, ਅਠਾਸੀ ਪਰਸੈਂਟ ਨੰਬਰ ਲਏ ਨੇ ਤੇ ਬੜੀ ਖੁਸ਼ੀ ਹੋਈ ਆ ਵੀ ਜਿਹੜੇ ਗਰੀਬ ਪਰਿਵਾਰਾਂ ਦੇ ਬੱਚੇ ਦੇਖੋ ਇੰਨੇ ਇੰਨੇ ਅੱਛੇ ਨੰਬਰ ਲੈ ਰਹੇ ਨੇ ਤੇ ਜਿਹੜੇ ਲੋਕ ਸਮਾਜ ਸੇਵੀ ਇਹਨਾਂ ਦੀ ਮਦਦ ਕਰਦੇ ਨੇ ਤਾਂ ਕਿ ਇਹ ਬੱਚੇ ਪੜ੍ਹ ਪੜ੍ਹ ਲਿਖ ਕੇ ਅੱਛੇ ਅਫਸਰ ਬਣਨਗੇ, ਸਾਡੇ ਧਾਰੀਵਾਲ ਸ਼ਹਿਰ ਦਾ ਵੀ ਨਾਂ ਉੱਚਾ ਕਰਨਗੇ, ਸਕੂਲ ਦਾ ਵੀ ਨਾਂ ਉੱਚਾ ਕਰਨਗੇ ਤੇ ਸਮਾਜ ਸੇਵੀ ਨੂੰ ਵੀ ਪੁੰਨ ਲੱਗੇਗਾ, ਜਿਹਨੂੰ ਮੈਂ ਕਹਿ ਸਕਦਾ। ਤੇ ਮੈਂ ਇਹੋ ਹੀ ਕਰਨਾ ਪ੍ਰਾਰਥਨਾ ਵੀ ਆਪਣੇ ਬੱਚੇ ਇਸ ਸਕੂਲ 'ਚ ਵਿੱਚ ਪਾਓ ਤਾਂ ਕਿ ਅੱਛੀ ਸਿੱਖਿਆ, ਅੱਛੀ ਕੁਆਲਿਟੀ ਦੀ ਐਜੂਕੇਸ਼ਨ ਲਓ ਤੇ ਸਾਡੇ ਧਾਰੀਵਾਲ ਦਾ ਨਾਮ ਉੱਚਾ ਕਰੋ। ਮੈਂ ਆਪਣੇ ਵੱਲੋਂ ਐਜ ਏ ਨਗਰ ਪ੍ਰਧਾਨ ਮੈਂ ਇਸ ਸਕੂਲ ਨੂੰ ਜੇ ਵੀ ਮੇਰੀ ਲੋੜ ਵਾ, ਮੈਂ ਹਰ ਹਾਲਤ ਇਹਨਾਂ ਦੀ ਮਦਦ ਵੀ ਕਰਾਂਗਾ। ਆਪਣੇ ਕੌਂਸਲਰਾਂ ਨਾਲ ਰਲ ਕੇ ਇਸ ਸਕੂਲ ਦੀ ਜਿੰਨੀ ਵੱਧ ਤੋਂ ਵੱਧ ਮਦਦ ਹੀ ਕਰ ਸਕਦੇ ਜ਼ਰੂਰ ਕਰਾਂਗੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਅੱਜ ਧਾਰੀਵਾਲ ਦੇ ਵਿੱਚ ਗੁਰੂ ਨਾਨਕ ਗਲਰਜ ਸੀਨੀਅਰ ਸਕੈਂਡਰੀ ਸਕੂਲ ਦੇ ਵਿੱਚ ਇਸ ਸਕੂਲ ਦੇ ਉਪ ਪ੍ਰਧਾਨ ਸਰਦਾਰ ਮੁਖਵੰਤ ਸਿੰਘ ਨਾਗੀ ਜੀ ਅਤੇ ਪ੍ਰਿੰਸੀਪਲ ਮੈਡਮ ਨੇ ਸਾਨੂੰ ਇਸ ਸਕੂਲ ਦੇ ਵਿੱਚ ਰਿਜ਼ਲਟ ਐਨੂਅਲ ਰਿਜ਼ਲਟ ਅਨਾਉਂਸ ਕਰਨ ਦੇ ਵਿੱਚ ਬੁਲਾਇਆ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਮੇਰੇ ਨਾਲ ਸਾਡੇ ਸ਼ਹਿਰ ਦੇ ਸ਼ਾਨ, ਸਾਡੇ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਅਸ਼ਵਨੀ ਦੁੱਗਲ ਜੀ ਵੀ ਇੱਥੇ ਪਹੁੰਚੇ ਨੇ, ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਮੈਂ ਸਕੂਲ ਦੇ ਬੱਚਿਆਂ ਦਾ ਰਿਜ਼ਲਟ ਦੇਖ ਕੇ ਬੜੇ ਖੁਸ਼ੀ ਮਹਿਸੂਸ ਕਰਦਾ, ਬੜਾ ਮਾਣ ਮਹਿਸੂਸ ਕਰਦਾ ਕਿ ਇਹ ਬੱਚੇ ਜਿਹੜੇ ਘਰਾਂ ਚੋਂ ਆਉਂਦੇ ਨੇ, ਫਾਈਨੈਂਸ਼ੀਅਲੀ ਇੰਨੇ ਸਟਰੋਂਗ ਨਹੀਂ ਹੈ, ਪਰ ਫਿਰ ਵੀ ਇਸ ਸਕੂਲ ਦੇ ਬੱਚਿਆਂ ਨੇ ਇੰਨੇ ਅੱਛੇ ਅੰਕ ਲੈ ਕੇ ਇੱਕ ਮਿਸਾਲ ਪੇਸ਼ ਕੀਤੀ ਹੈ। ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਅਤੇ ਹੋਰ ਵੀ ਆਪਣੇ ਸਾਥੀਆਂ ਨੂੰ ਅਪੀਲ ਕਰਨਾ ਚਾਹਾਂਗਾ ਕਿ ਆਪਾਂ ਇਹਨਾਂ ਬੱਚਿਆਂ ਦੀ ਹੈਲਪ ਵਾਸਤੇ ਜ਼ਰੂਰ ਅੱਗੇ ਆਈਏ, ਕਿਉਂਕਿ ਅਸੀਂ ਜੇ ਸਨਾਤਨ ਧਰਮ ਨੂੰ ਬਿਲੋਂਗ ਕਰਦੇ ਹਾਂ, ਆਪਾਂ ਕੰਜਕਾਂ ਦਾ ਪੂਜਨ ਕਰਦੇ ਹਾਂ, ਇਹ ਵੀ ਕੰਜਕਾਂ ਨੇ। ਤੇ ਅਸੀਂ ਵੇਖੀਏ ਕਿ ਕੋਈ ਵੀ ਬੱਚਾ, ਕੋਈ ਵੀ ਸਾਡੀ ਧੀ ਜਿਹੜੀ ਆ, ਉਹ ਫੀਸ ਖਣੋਂ ਨਾ ਰਹਿ ਜਾਏ, ਅਸੀਂ ਉਹਨਾਂ ਦੀ ਮਦਦ ਜਿਹੜੀ ਆ ਪੂਰੀ ਕਰੀਏ। ਤੇ ਮੈਂ ਸਕੂਲ ਨੂੰ ਆਸ਼ਵਾਸਨ ਦਵਾਉਂਦਾ ਕਿ ਜਿੱਥੇ ਵੀ ਸਾਡੀ ਮਦਦ ਦੀ ਲੋੜ ਹੈ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਅੱਗੇ ਵੀ ਜਿੱਥੇ ਤੁਸੀਂ ਆਵਾਜ਼ ਦਿੱਤੀ, ਆਪਾਂ ਆਏ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਬੱਚੇ ਚੰਗੇ ਅੰਕ ਲੈ ਕੇ ਪਾਸ ਹੁੰਦੇ ਨੇ, ਜਾਂ ਫਸਟ, ਸੈਕਿੰਡ, ਥਰਡ ਕੋਈ ਪੋਜੀਸ਼ਨ ਲੈਂਦੇ ਨੇ, ਅਸੀਂ ਉਹਨਾਂ ਦੀ ਪੂਰੀ ਮਦਦ ਕਰਾਂਗੇ। ਜਿਹੜੇ ਬੱਚੇ ਆਪਣੀ ਫੀਸ ਨਹੀਂ ਦੇ ਸਕਦੇ, ਲੜਕੀਆਂ ਫੀਸ ਨਹੀਂ ਦੇ ਸਕਦੀਆਂ, ਉਹ ਸਾਨੂੰ ਅਪਰੋਚ ਕਰੇ। ਸਾਡੀ ਸੁਸਾਇਟੀ ਨਇਆ ਯੁੱਗ ਨਈ ਸੋਚ ਵੈਲਫੇਅਰ ਸੁਸਾਇਟੀ ਪੰਜਾਬ ਵੱਲੋਂ ਉਹਨਾਂ ਦੀ ਪੂਰੀ ਮਦਦ ਕੀਤੀ ਜਾਵੇਗੀ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੁਖਵੰਤ ਸਿੰਘ ਨਾਗੀ, ਵਾਈਸ ਪ੍ਰਧਾਨ, ਗੁਰੂ ਨਾਨਕ ਗਲਰਜ ਸੀਨੀਅਰ ਸਕੈਂਡਰੀ ਸਕੂਲ, ਆਪ ਜੀ ਨੂੰ ਦੱਸਣਾ ਚਾਹੁੰਦਾ ਹਾਂ ਕਿ ਇਹ ਸਕੂਲ ਜਿਹੜਾ ਹੈ ਉੱਨੀ ਸੌ ਬਤਾਲੀ ਦੇ ਤੋਂ ਸ਼ੁਰੂ ਹੋਇਆ ਹੈ। ਸਕੂਲ ਸਾਰਿਆਂ ਨਾਲੋਂ ਇਲਾਕੇ ਦੇ ਵਿੱਚ ਪੁਰਾਣਾ ਸਕੂਲ ਹੈ ਤੇ ਅਤੇ ਇੱਥੇ ਹੀ ਸਾਰੇ ਇਲਾਕੇ ਦੀ ਜਿਹੜੀ ਸਿੱਖਿਆ ਦਾ ਹੈਗਾ ਆਰੰਭ ਹੋਇਆ ਸੀਗਾ ਇੱਥੋਂ। ਤੇ ਸਾਡਾ ਸਟਾਫ ਸਾਰੇ ਜਿਹੜੇ ਸੀਗੇ, ਉਹ ਬੱਚਿਆਂ ਨੂੰ ਚੰਗੀ ਮਿਹਨਤ ਤੇ ਲਗਨ ਦੇ ਨਾਲ ਉਹ ਪੜ੍ਹਾਉਂਦੇ ਹਨ। ਤੇ ਮੈਂ ਇੱਕ ਗੱਲ ਹੋਰ ਜ਼ਰੂਰ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਾਂਗਾ ਕਿ ਇਹ ਸਕੂਲ ਸਾਡਾ ਗੌਰਮੈਂਟ ਦਾ ਏਡਡ ਸਕੂਲ ਸਕੂਲ ਹੈ, ਲੇਕਿਨ ਇਸ ਵੇਲੇ ਸਿਰਫ ਦੋ ਟੀਚਰ ਜਿਹੜੇ ਨੇ ਗੌਰਮੈਂਟ ਦੇ ਏਡਡ ਸਕੂਲ ਦੇ ਨੇ ਤੇ ਬਾਕੀ ਜਿਹੜੇ ਸਾਡੇ ਕੋਲ ਸਟਾਫ ਜਿਹੜਾ ਵਾ ਉਹ ਪ੍ਰਾਈਵੇਟ ਸਟਾਫ ਰੱਖਿਆ ਹੋਇਆ ਕਿ ਜਿਨ੍ਹਾਂ ਦੀ ਫੀਸ ਦੇਣੀ ਵੀ ਜਿਹੜੀ ਆ ਔਖੀ ਹੋ ਜਾਂਦੀ ਹੈ, ਕਿਉਂਕਿ ਸਰਕਾਰ ਨੇ ਇੱਕ ਬਣਾਤਾ ਹੋਇਆ ਵਾ ਵੀ ਇੱਕ ਲੜਕੀਆਂ ਦੇ ਸਕੂਲ ਦੇ ਵਿੱਚ ਲੜਕੀਆਂ ਕੋਲ ਫੀਸ ਲੈਣੀ ਨਹੀਂ। ਤੇ ਸਾਡਾ ਸਕੂਲ ਜਿਹੜਾ ਵਾ, ਜਿਹੜੀ ਅਸੀਂ ਥੋੜ੍ਹੀ ਥੋੜ੍ਹੀ ਫੀਸ ਲੈ ਕੇ ਬੱਚਿਆਂ ਨੂੰ ਪਲੱਸ ਵਨ, ਪਲੱਸ ਟੂ ਦੇ ਉਹਦੇ ਸਿਰ 'ਤੇ ਚੱਲਣ ਡਏ ਹਾਂ। ਤੇ ਨਾਲ ਹੀ ਚਲੋ ਮੈਂ ਬਹੁਤ ਹੀ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰਦਾ ਹਾਂ ਕਿ ਸਾਡੇ ਨਾਲ ਸਹਿਯੋਗੀ ਸਾਡੇ ਨੀਰਜ ਮਹਾਜਨ ਜੀ ਅਤੇ ਅਸ਼ਵਨੀ ਦੁੱਗਲ ਜੀ ਤੇ ਹੋਰ ਵੀ ਸਾਡੇ ਨਾਲ ਸ਼ਹਿਰ ਨਿਵਾਸੀ ਜਿਹੜੇ ਨੇ, ਸਾਡੇ ਬਲਵਿੰਦਰ ਸਿੰਘ ਜੀ ਮੰਗਾ ਗੁਰਦੁਆਰਾ ਦੇ ਪ੍ਰਧਾਨ, ਉਹ ਵੀ ਇਸ ਸਕੂਲ ਦੀ ਗਾਹੇ ਬਗਾਹੇ ਬਹੁਤ ਵਧੀਆ ਮਿਹਨਤ ਕਰਦੇ ਰਹਿੰਦੇ ਹਨ। ਤੇ ਮੈਂ ਆਪਣੇ ਸਟਾਫ ਦਾ, ਸ਼ਹਿਰ ਨਿਵਾਸੀਆਂ ਦਾ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਸਾਡੇ ਕੋਲ ਪਹੁੰਚੇ ਨੇ। ਤੇ ਮੈਂ ਫਿਰ ਇਹਨਾਂ ਦਾ ਫਿਰ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਤੇ ਨਾਲੇ ਆਸ ਕਰਦਾ ਹਾਂ ਵੀ ਅੱਗੇ ਤੋਂ ਵੀ ਇਹ ਸਾਡੀ ਇਸੇ ਤਰ੍ਹਾਂ ਹੀ ਮਦਦ ਕਰਦੇ ਰਹਿਣਗੇ, ਜਿਸ ਤਰ੍ਹਾਂ ਇਹਨਾਂ ਨੇ ਪਿਛਲੇ ਦਹਾਕੇ ਦੇ ਵਿੱਚ ਕੀਤੀ ਹੈ।